ਗੁਰਪ੍ਰੀਤ ਸਿੰਘ ਸ਼ਾਨਾ ਕਾਉਂਸਲਰ ਪ੍ਰੇਮਨਗਰ ਦਾਰਾਸਲਮ ਸਾਡੇ ਅੱਜ ਇੱਥੇ ਸਾਰੇ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਨੇ ਅਸੀਂ ਅੱਜ ਨਸ਼ੇ ਦੇ ਖਿਲਾਫ ਅੱਜ ਇਹ ਹੀ ਮੀਟਿੰਗ ਕੀਤੀ ਸਾਰੇ ਮਹੱਲੇ ਵਾਲਿਆਂ ਨੇ ਸਾਡੇ ਪਰਸੋਂ ਇੱਕ ਮੁੰਡਾ सनी ਜੀ ਜੀ ਨਸ਼ੇ ਕਰਕੇ ਸਾਡੇ ਡੈਥ ਹੋ ਗਈ ਅੱਜ ਇਹ ਮਹੱਲੇ ਚ ਸਾਡੀ ਚੌਥੀ ਡੈਥ ਹੋ ਗਈ ਹੈ ਸਾਡੇ ਇੱਥੇ ਮਹੱਲੇ ਦੇ ਵਿੱਚ 5 6 ਬੰਦੇ ਨੇ ਜਿਹੜੇ ਮੁੰਡੇ ਨੇ ਉਹ ਇੱਥੇ ਨਸ਼ਾ ਵੇਚ ਰਹੇ ਨੇ ਤੇ ਪੁਲਿਸ ਜਿਹੜੀ ਉਹਨਾਂ ਤੇ ਦੋ ਤਿੰਨ ਵਾਰੀ ਪਰਚਾ ਵੀ ਕਰ ਚੁੱਕੀ ਏ ਪਰ ਉਹ ਆ ਤੇ ਬੰਦੇ ਸੁਧਰਦੇ ਨਹੀਂ ਅਗੇ ਅੱਜ ਅਸੀਂ ਮਹੱਲੇ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਅਸੀਂ ਇਹ ਵੱਧ ਚੜ ਕੇ ਉਹਨਾਂ ਦਾ ਵਿਰੋਧ ਕਰਕੇ ਤੇ ਉਹਨਾਂ ਨੂੰ ਇਥੋਂ ਮਹੱਲੇ ਚੋਂ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਬਾਹਰ ਹੀ ਕੀਤਾ ਜਾਵੇਗਾ ਤੇ ਸਾਡੇ ਪੁਲਿਸ ਪੁਲਿਸ ਵਾਲੇ ਤੇ ਸਾਡੇ ਨੂੰ ਇੰਨਾ ਸਹਿਯੋਗ ਨਹੀਂ ਰਿਹਾ ਦਿੰਦੀ ਕਿ ਜਿਨਾ ਦੇ ਦੇਣਾ ਚਾਹੀਦਾ ਸਰ ਬੰਦੇ ਦੇ ਰੋਗੇ ਕਿ ਬਾਹਰ ਦੇ ਆਣਗੇ ਸਾਡੇ ਸਾਰੇ ਮਹੱਲੇ ਦੇ ਨੇ ਤਿੰਨ ਚਾਰ ਮੁੰਡੇ ਨੇ ਅਸੀਂ ਇਹਨਾਂ ਨੂੰ ਸਾਲ ਦੋ ਸਾਲ ਤੋਂ ਸਮਝਾਉਂਦਿਆਂ ਵੀ ਹੋ ਗਿਆ ਵਾ ਅਸੀਂ ਇੱਥੇ ਮਹੱਲੇ ਵਿੱਚ ਕੈਮਰੇ ਵੀ ਲਾਏ ਗਏ ਨੇ ਸਾਰਿਆਂ ਨਾਲ ਮਿਲ ਕੇ ਪਰ ਉਹ ਹੁਣ ਸਾਡੇ ਆਊਟਸਾਈਡਰ ਬਾਹਰ ਜਾ ਕੇ ਇਹ ਨਸ਼ਾ ਵੇਚ ਰਹੇ ਨੇ ਪਰ ਉਹ ਜਿੱਥੇ ਵੀ ਵੇਚਣ ਦੇ ਨੇ ਉਹ ਵੀ ਸਾਡੇ ਸਾਡੇ ਵਸਦੀਕ ਨੇ ਇੱਥੋਂ ਦੇ ਰਹਿਣ ਵਾਲੇ ਅਸੀਂ ਕਹਿੰਦੇ ਆਂ ਕਿ ਇਹਨਾਂ ਦਾ ਇਹ ਖਾਤਮਾ ਕੀਤਾ ਜਾਵੇ ਜਾਂ ਇਹਨਾਂ ਦੇ ਘਰ ਤੇ ਤਾਲੇ ਲਾਏ ਜਾਣ ਜਿਹੜੇ ਨਸ਼ਾ ਵੇਚਦੇ ਨੇ ਦੇ ਆਈਨਾਂ ਦੀ ਕਾਬੂ ਨਹੀਂ ਹਾਂ ਦੂਸਰਾ ਜਦੋਂ ਉਹ ਦਿਖਾਦੇ ਤਾਂ ਤੁਹਾਡੇ ਵੱਲੋਂ ਉਸ ਤਰ੍ਹਾਂ ਵੀ ਅਸੀਂ ਜੋ ਵੀ ਹੋਏਗੀ ਜਿੰਨਾ ਵੱਧ ਤੋਂ ਵੱਧ ਸਖਤੀ ਕੀਤੀ ਜਾਏਗੀ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਵੀ ਪਹਿਲਾਂ ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਨਹੀਂ ਤੇ ਫਿਰ ਅਸੀਂ ਉਹਨਾਂ ਨੂੰ ਮੱਲੇ ਦੇ ਵਿੱਚ ਵਿੱਚ ਨਹੀਂ ਬੜਨਦੇ ਆਂਗੇ ਇਹ ਮੱਲੇ ਜੀ ਆਪਣਾ ਨਾਮ ਲਾ ਕੇ ਆਪਣੀ ਮਾਰੀ ਜਾ ਤੀਰੀ ਵਰਮਾ ਵਾਰਡ ਨੰਬਰ 14 ਤੋਂ ਸਭ ਤੋਂ ਪਹਿਲਾਂ ਮੈਂ মিডিਆ ਦਾ ਧੰਨਵਾਦ ਕਰਨਾ ਚਾਹਾਂਗਾ ਮੈਂ মিডিਆ ਦੇ ਜ਼ਰੀਏ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜੋ ਜੇ ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ ਠੀਕ ਹੈ ਨਹੀਂ ਸੁਧਾਰਨੇ ਤਾਂ ਹੀ ਸੁਧਾਰ ਸਕਦੇ ਆ ਮਹੱਲੇ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ ਤੇ ਜਿਹੜੇ ਆਊਟਸਾਈਡ ਆਂਦੇ ਨੇ ਜੇ ਰਾਤ ਨੂੰ ਕਿਤੇ ਲੱਭ ਗਏ ਉਹਨਾਂ ਨੂੰ ਬੰਨ ਕੇ ਨਾ ਕੁੱਟਾਂਗੇ ਕਿ ਯਾਦ ਰੱਖਾਂਗੇ ਮੈਂ ਪੁਲਿਸ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਪੁਲਿਸ ਨੂੰ ਵਾਰਨ ਕਰਨਾ ਚਾਹੁੰਦਾ ਐਸਐਸਪੀ ਬਡਾਲਾ ਨੂੰ ਵਾਰਨ ਕਰਨਾ ਚਾਹੁੰਦਾ ਸਿਟੀ ਪੁਲਿਸ ਸਟੇਸ਼ਨ ਐਸਐਚਓ ਸਾਹਿਬ ਨੂੰ ਵਾਰਨ ਕਰਨਾ ਚਾਹੁੰਦਾ ਕਿ ਮਹੱਲੇ ਦੇ ਵਿੱਚ ਨਸ਼ਾ ਵੇਚਣ ਵਾਲੇ ਦੀ ਦਾਗ ਵੱਧਣ ਦੀ ਆ ਇਹਨਾਂ ਨੂੰ ਨੱਥ ਪਾਈ ਜਾਵੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਦੇ ਨੇ ਉਹਨਾਂ ਦੀ ਵੀ ਸਕ੍ਰੀਨਿੰਗ ਕੀਤੀ ਜਾਵੇ ਦੁਆਰਾ ਤੋਂ ਉਹਨਾਂ ਦੇ ਘਰ ਸਰਚ ਕੀਤਾ ਜਾਵੇ ਜਿੱਥੇ ਨਸ਼ਾ ਫਿਲਦਾ ਉਹਨਾਂ ਦੇ ਦੁਆਰਾ ਪਰਚਾ ਪਾਇਆ ਜਾਵੇ ਮੈਂ ਪੂਰੇ ਮਹੱਲੇ ਵਾਸੀਆਂ ਦੇ ਨਾਲ ਖੜਾ ਹਾਂ ਪੂਰੇ ਮਹੱਲੇ ਦੀ ਮੀਟਿੰਗ ਕੀਤੀ ਗਈ ਆ ਅਸੀਂ ਸਾਰੇ ਮਿਲ ਕੇ ਇਕੱਠਾ ਹੋ ਕੇ ਨਸ਼ੇ ਦੇ ਵਿਰੁੱਧ ਹੀ ਕੰਮ ਕਰ ਰਹੇ ਹਾਂ ਨਹੀਂ ਇਹੋ ਜੀ ਐ ਇਸ ਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਆਊਗਾ ਜੇ ਇਹੋ ਜੀ ਪੁਲਿਸ ਜਾਂ ਰੁਕ ਨਾ ਇਹ ਹਾਂਦਾ ਮੈਂ ਮੀਡੀਆ ਜੇ ਫੇਰ ਦੇਣਾ ਚਾਹਨਾ ਵਾ ਜਿਹੜਾ ਕੋ ਨਸ਼ੇ ਦੇ ਵਿਰੁੱਧ ਆਏਗਾ ਸਭ ਤੋਂ ਪਹਿਲੇ ਉਹਨੂੰ ਚਲ ਬੋਲੋ ਹੋਈ ਜਾ ਚਾਰ ਪੰਜ ਬੰਦੇ ਸਾਡੇ ਮੱਲੇ ਕੰਮ ਕਰਦੇ ਨੇ ਕਿ ਇਹ ਬੰਦੇ ਕਿਤੇ ਇਹਨਾਂ ਨੂੰ ਘੜੀ ਦੀ ਘੜੀ ਸੁਝਾ ਮਿਲੇ ਤੇ ਹੋਰ ਕਿਸੇ ਨੇ ਇਹੋ ਜਿਹਾ ਪਾਪ ਨਾ ਜਿਹੜਾ ਮਰਨਾ ਹੋ ਗਿਆ ਬਹੁਤ ਖਤਗੜਾ ਖਾਪੇ ਸਾਡੇ ਮੱਲੇ ਆ ਪੰਜ ਬੰਦੇ ਕੰਮ ਆ ਜਿਹੜਾ ਤੇ ਨਸ਼ਾ ਬਿਲਕੁਲ ਖਤਮ ਹੋ ਜਾਏਗਾ ਇਹ ਨਸ਼ਾ ਤਿੰਨ ਚਾਰ ਸਾਲ ਹੋਏ ਚੱਲਣ ਰਿਹਾ ਇੱਥੇ ਤੇ ਇਹ ਮੁਰਦੇ ਨਹੀਂ ਪੇ ਕਿਸੇ ਦੀ ਪਰਵਾਹ ਨਹੀਂ ਕਰਦੇ ਤੇਰੇ ਵੀ ਚੈਨਲੇ ਵਖਰੇ ਨੇ ਤੇ ਪੀਨ ਵਾਲੇ ਵਖਰੇ ਨੇ ਠੀਕ ਹੈ ਇਹਨਾਂ ਨੂੰ ਕੜੀ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡਾ ਕੰਮ ਬਹੁਤ ਖਰਾਬ ਹੋ ਗਿਆ ਮੇਰੇ ਦੋ ਜਿਹੜੇ ਪੁੱਤਰਿਆ ਨਿੱਕੇ ਜਿਹੇ ਕੰਮ ਕਰ ਆ ਮੈਨੂੰ ਨਿصاف ਮਿਲਣਾ ਚਾਹੀਦਾ ਬਸ ਕਦੋਂ ਤੈਥੋਂ ਹੀ ਤੜ ਵੀਰਵਾਰ 22 ਤਰੀਕ ਨੂੰ 1:30 ਵਜੇ ਨਿਗਾਹਣ ਕੇ ਮੁੰਡਾ ਮੇਰਾ ਘਰ ਕਿੰਨੀ ਮਰ ਗਿਆ ਕਾਹੀ ਉਹਨੂੰ ਚੁੱਕ ਕੇ ਹਸਪਤਾਲ ਲੈ ਗਏ ਆ 37 ਸਾਲ ਉਮਰ ਮੁੰਡੇ ਦੀ 39 ਸਾਲ ਆ ਚਲੋ ਕੋਈ